ਬਿਜਲੀ ਦਫਤਰ ਅਲੀਵਾਲ ਵਿੱਚ ਤੇਤੀ ਸਾਲ ਤੋਂ ਸੇਵਾ ਨਿਭਾ ਰਹੇ ਲਾਈਨਮੈਨ ਓਂਕਾਰ ਸਿੰਘ ਦੀ ਰਿਟਾਇਰਮੈਂਟ ਮੌਕੇ ਬਟਾਲਾ ਦੇ ਇੱਕ ਨਿੱਜੀ ਹੋਟਲ ਵਿੱਚ ਵਿਦਾਇਗੀ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਸਬ ਡਿਵੀਜ਼ਨ ਅਲੀਵਾਲ ਦੇ ਸਟਾਫ ਤੋਂ ਇਲਾਵਾ ਪ੍ਰਧਾਨ ਜਸਬੀਰ ਸਿੰਘ ਰੰਧਾਵਾ, ਸਬ ਡਿਵੀਜ਼ਨ ਅਲੀਵਾਲ ਪ੍ਰਧਾਨ ਗੁਰਦਿਆਲ ਸਿੰਘ, ਦਿਹਾਤੀ ਮੰਡਲ ਬਟਾਲਾ ਦਿਲਬਾਗ ਸਿੰਘ ਬੁੱਟਰ, ਸਰਕਲ ਪ੍ਰਧਾਨ ਗੁਰਦਾਸਪੁਰ ਤੋਂ ਇਲਾਵਾ ਹੋਰ ਵੀ ਸਾਕ ਸੰਬੰਧੀਆਂ ਅਤੇ ਰਿਸ਼ਤੇਦਾਰਾਂ ਨੇ ਸ਼ਿਰਕਤ ਕੀਤੀ। ਇਸ ਵਿਦਾਇਗੀ ਪਾਰਟੀ ਵਿੱਚ ਸਬ ਡਿਵੀਜ਼ਨ ਦਫ਼ਤਰ ਅਲੀਵਾਲ ਦੇ ਸਟਾਫ ਵੱਲੋਂ ਓਂਕਾਰ ਸਿੰਘ ਅਤੇ ਉਹਨਾਂ ਦੇ ਧਰਮ ਪਤਨੀ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ।
ਉੱਨੀ ਸੌ ਚੁਰਾਨਵੇਂ ਦੇ ਵਿੱਚ ਬਿਜਲੀ ਬੋਰਡ ਮਹਿਕਮੇ 'ਚ ਆਏ ਸੀ। ਸਾਡੇ ਮਹਿਕਮੇ ਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਮੁਲਾਜ਼ਮ ਕੰਮ ਕਰਦਾ ਸੀ ਔਰ ਕਨੈਕਸ਼ਨ ਸਾਡੇ ਕੋਲ ਦਸ ਲੱਖ ਦੇ ਕਰੀਬ ਸਨ। ਅੱਜ ਸਾਡੇ ਮਹਿਕਮੇ ਦੇ ਵਿੱਚ ਮੁਲਾਜ਼ਮ ਜਿਹੜੇ ਆ, ਉਹ ਸਤਾਈ ਅਠਾਈ ਹਜ਼ਾਰ ਦੀ ਗਿਣਤੀ ਰਹਿ ਗਈ ਹੈ, ਪਰ ਕਨੈਕਸ਼ਨ ਸਾਡੇ ਇੱਕ ਕਰੋੜ ਤੇ ਕਈ ਲੱਖ ਹੋ ਗਏ ਨੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿਆਲ ਸਿੰਘ ਘਣੇ ਕੇ ਬਾਂਗਰ, ਪ੍ਰਧਾਨ ਸਵਰਮਨ ਮੰਡਲ ਬਟਾਲਾ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਵੀ ਸਾਡੇ ਸਤਿਕਾਰਯੋਗ ਓਂਕਾਰ ਸਿੰਘ ਜੀ ਲਾਈਨਮੈਨ, ਜਿਨ੍ਹਾਂ ਦੀ ਵਿਦਾਇਗੀ ਪਾਰਟੀ ਆਪਾਂ ਨਿੱਜੀ ਰੈਸਟੋਰੈਂਟ ਵਿੱਚ ਕਰ ਰਹੇ ਹਾਂ। ਇਸ ਮੌਕੇ ਸਾਡੇ ਕੋਲ ਦਿਲਬਾਗ ਸਿੰਘ ਜੀ ਬੁੱਟਰ, ਜਸਵੀਰ ਸਿੰਘ ਜੀ ਅਲੀਵਾਲ ਸਬ ਡਿਵੀਜ਼ਨ ਦੇ ਪ੍ਰਧਾਨ ਵੀ ਪਹੁੰਚੇ ਨੇ ਤੇ ਅਸੀਂ ਸਮੁੱਚੇ ਸਟਾਫ ਵੱਲੋਂ ਓਂਕਾਰ ਸਿੰਘ ਨੂੰ ਪਾਰਟੀ ਦਿੱਤੀ ਆ ਤੇ ਪਰਿਵਾਰ ਦੇ ਧੰਨਵਾਦੀ ਆ। ਸਤਿਗੁਰ ਪਾਤਸ਼ਾਹ ਉਹਦੀ ਲੰਮੀ ਉਮਰ ਦੀ ਕਾਮਨਾ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਦਿਲਬਾਗ ਸਿੰਘ ਬੁੱਟਰ, ਸਰਕਲ ਪ੍ਰਧਾਨ ਕਰਮਚਾਰੀ ਦਲ ਗੁਰਦਾਸਪੁਰ। ਅੱਜ ਆਪਾਂ ਇੱਥੇ ਵੰਡਰ ਹੋਟਲ ਦੇ ਵਿੱਚ ਇੱਕ ਪਾਰਟੀ ਸਾਡੇ ਓਂਕਾਰ ਸਿੰਘ ਜੀ ਲਾਈਨਮੈਨ, ਜੋ ਅਲੀਵਾਲ ਸਬ ਡਿਵੀਜ਼ਨ ਤੋਂ ਰਿਟਾਇਰ ਹੋਏ ਆ, ਉਹਨਾਂ ਨੂੰ ਵਿਦਾਇਗੀ ਪਾਰਟੀ ਦਿੱਤੀ ਆ ਔਰ ਬਹੁਤ ਹੀ ਵਧੀਆ ਸਾਥੀ ਨੇ ਜਿਹੜਾ ਉਹ ਕੰਮ ਕੀਤਾ, ਇਮਾਨਦਾਰੀ ਦੇ ਨਾਲ ਉਹ ਸਾਥੀ ਨੇ ਕੰਮ ਕੀਤਾ ਔਰ ਆਪਣੇ ਬਹੁਤ ਵਧੀਆ ਢੰਗ ਦੇ ਨਾਲ ਤੇਤੀ ਸਾਲ ਉਹਨਾਂ ਨੇ ਅਲੀਵਾਲ ਸਬ ਡਿਵੀਜ਼ਨ ਦੇ ਵਿੱਚ ਕੰਮ ਕਰਕੇ ਜਿਹੜੀ ਆ ਉਹ ਬੇਮਿਸਾਲ ਮਿਸਾਲ ਕਾਇਮ ਕੀਤੀ ਆ ਕਿ ਇੰਨਾ ਲੰਮਾ ਸਮਾਂ ਇੱਕੋ ਦਫ਼ਤਰ ਦੇ ਵਿੱਚ ਸਾਥੀ ਨੇ ਕੰਮ ਕੀਤਾ ਔਰ ਬੇਦਾਗ ਆਪਣੀ ਜਿਹੜੀ ਸਰਵਿਸ ਪੂਰੀ ਕਰਕੇ ਅੱਜ ਆਪਣੇ ਸਹੀ ਸਲਾਮਤ, ਸਹੀ ਸਿਹਤ ਲੈ ਕੇ ਆਪਣੇ ਘਰ ਜਾ ਰਹੇ ਆ। ਪਰਮਾਤਮਾ ਅਗਾੜੀ ਅਰਦਾਸ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਜਿਹੜੀ ਅੱਜ ਉਹ ਨਵੀਂ ਜ਼ਿੰਦਗੀ ਸ਼ੁਰੂ ਕਰ ਕਰਨ ਜਾ ਰਹੇ ਆ, ਉਹਦੇ ਵਿੱਚ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਹਦੇ ਨਾਲ ਦਾਸ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।